ਹਾਂ ਮੇਰਾ ਨਾਮ ਰਿਤੂ ਰਾਣੀ ਹੈ ਜੀ ਅੱਜ ਰੋਡ ਜਾਮ ਕੀਤਾ ਗਿਆ ਹੈ ਕਿ ਲੱਗਦਾ ਕਿ ਪੁਲਿਸ ਐਜੰਸੀ ਉਹ ਪੇਡ ਤੋਂ ਪਰਵਾਹ ਦਾ ਸਾਥ ਨਾ ਦੇ ਕੇ ਰੋਪੀਆ ਦਾ ਸਾਥ ਦੇ ਹਾਂਜੀ ਬਿਲਕੁਲ ਦੇਰੀ ਹੈ ਜੀ ਕੱਲ ਤੋਂ ਹੀ ਅਸੀਂ ਮੰਗ ਕਰ ਰਹੇ ਹਾਂ ਵੀ ਉਹਨਾਂ ਨੂੰ ਅਰੈਸਟ ਕੀਤਾ ਜਾਵੇ ਪਰ ਉਹਨਾਂ ਨੇ ਕੱਲ ਦਾ ਹੀ ਉਹਨਾਂ ਨੂੰ ਅਰੈਸਟ ਨਹੀਂ ਕੀਤਾ ਕਿ ਸਿਰਫ ਸੋਰੇ ਨੂੰ ਲੈ ਆਏ ਨੇ ਕੱਲਦੇ ਉਹ ਬਾਹਰ ਤੁਰੇ ਫਿਰਦੇ ਸੀ ਕੀ ਵੀਆਈਪੀ ਟ੍ਰੀਟਮੈਂਟ ਹਾਂਜੀ ਬਿਲਕੁਲ ਜੀ ਜਦੋਂ ਅਸੀਂ ਮਾਰਨਿੰਗ ਟਾਈਮ ਇੱਥੇ ਅਸੀਂ ਪਹੁੰਚੇ ਹਾਂ ਤਾਂ ਉਹ ਐਸਐਸਪੀ ਨਾਲ ਬੈਠੇ ਗੱਲ ਕਰ ਰਹੇ ਸੀ ਆਪਾਂ ਕੀ ਮਕਲੋਗੇ ਮੀਟਿੰਗ ਦੀ ਮੁੱਖ ਮੰਗ ਹੈ ਸਾਡੀ ਮੰਗ ਇਹ ਹੈ ਜੀ ਵੀ ਉਹਨਾਂ ਨੂੰ ਤਿੰਨਾਂ ਨੂੰ ਅਰੈਸਟ ਕੀਤਾ ਜਾਵੇ ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ 302 ਦਾ ਪਰਚਾ ਭਾਵੇ ਉਹਨਾਂ ਤੇ ਕੀ ਨਾਮ ਹੈ ਸ਼ਾਲੂ ਭਾਟਿਆ ਅੱਜ ਰੋਡ ਜਾਮ ਕੀਤਾ ਗਿਆ ਜੀ ਇਹ ਤੁਹਾਨੂੰ ਮਸਲਾ ਹਾਂਜੀ ਅੱਜ ਰੋਡ ਜਾਮ ਕੀਤਾ ਗਿਆ ਜੀ ਇਹ ਤੁਹਾਨੂੰ ਮਸਲਾ ਮਸਲਾ ਇਹ ਹੈ ਜੀ ਸਾਡੀ ਧੀ ਮਾਰਤੀ ਸੌਰਿਆ ਨੇ ਉਹਦੇ ਤਾਂ ਕਰਕੇ ਸਾਨੂੰ ਇਨਸਾਫ ਚਾਹੀਦਾ ਹੈ ਉਹਨਾਂ ਸਾਰਿਆਂ ਨੂੰ ਅਰੈਸਟ ਕਰੋ ਉਹਨਾਂ ਸਾਰਿਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ 302 ਦੀ ਧਾਰਾ ਲਗਣੀ ਚਾਹੀਦੀ ਹੈ ਕੀ ਕਾਰਨ ਹੋਏ ਨੇ ਜਿਹੜੇ ਮਤਲਬ ਕਿ ਉਹਨਾਂ ਵੱਲੋਂ ਹਾਰੀ ਗਿਆ ਸੋਰਾ ਪਰਵਾਨਾ ਉਹਦੀ ਸੋਰਾ ਸਾਹਿਬ ਨੇ ਉਹਨੂੰ ਫਿਜ਼ੀਕਲੀ ਹਰਾਸ ਕਰਦੇ ਸੀ ਉਹਨੂੰ ਗਲਤ ਛੇੜਦੇ ਸੀ ਗਲਤ ਕਰਨ ਦੀ ਕੋਸ਼ਿਸ਼ ਕਰਦੇ ਸੀ ਤਾਂ ਕਰਕੇ ਉਹਨੇ ਪਹਿਲੇ ਤਾਂ ਕੁੜੀ ਨੇ ਇੱਕ ਦੋ ਵਾਰ ਆਪਣੇ ਹਸਬੰਦ ਨੂੰ ਦੱਸਿਆ ਸਭ ਤੋਂ ਪਹਿਲਾਂ ਨੇਚਰਲੀ ਇਹ ਕੁੜੀ ਆਪਣੇ ਹਸਬੰਦ ਨਹੀਂ ਦੱਸੇਗੀ ਪਰ ਉਹਨੇ ਉਹਦਾ ਕੋਈ ਸਾਥ ਨਹੀਂ ਦਿੱਤਾ ਕਹਿੰਦਾ ਵੀ ਤੂੰ ਆਪਣੇ ਪਾਪਾ ਨਾਲ ਆਪਣੇ ਆਪ ਨੇ ਪਟ ਲੈ ਮੇਰੇ ਪਾਪਾ ਨਾਲ ਮੈਂ ਕੁਝ ਨਹੀਂ ਕਰ ਸਕਦਾ ਇਹਦੇ ਚ ਫਿਰ ਕੁੜੀ ਨੇ ਹਾਰ ਕੇ ਜਦੋਂ ਤੋਂ ਹੋਰ ਕੁਝ ਹੋਇਆ ਨਹੀਂ ਉਹਨੇ ਇੱਕ ਦੋ ਵਾਰ ਮਨਾ ਕੀਤਾ ਉਹ ਨਹੀਂ ਮੰਨਿਆ ਨਹੀਂ ਹਟਿਆ ਤਾਂ ਫਿਰ ਉਹਨੇ ਆਪਣੇ ਮਾ ਫਾਦਰ ਮਦਰ ਨੂੰ ਆਪਣੀ ਸਿਸਟਰ ਨੂੰ ਦੱਸਿਆ ਫਿਰ ਉਹਦੀ ਸਿਸਟਰ ਨੇ ਉਹਦੀ ਸੱਸ ਨੂੰ ਫੋਨ ਕਰਕੇ ਕਿਹਾ ਵੀ ਤੁਸੀਂ ਇਦਾਂ ਕਿਉਂ ਤੰਗ ਕਰ ਰਹੇ ਹੋ ਕੁੜੀ ਨੂੰ ਤੁਸੀਂ ਨਹੀਂ ਕੁਝ ਕਰ ਸਕਦੇ ਉਹਦੀ ਸੱਸ ਦਾ ਵੀ ਤਾਂ ਫਰਜ ਬੰਦਾ ਸੀ ਨਾ ਆਪਣੇ ਆਦਮੀ ਨੂੰ ਰੋਕਣ ਦਾ ਪਰ ਉਹਨੇ ਕੁਝ ਨਹੀਂ ਕੀਤਾ ਹਰ ਹ ਇਹਦੇ ਬਦਲੇ ਉਹਨਾਂ ਨੇ ਇਹ ਸੋਚਿਆ ਵੀ ਸਾਡੀ ਬਦਨਾਮੀ ਹੋ ਜਾਏਗੀ ਇਸ ਚੱਕਰ ਚ ਉਹਨਾਂ ਨੇ ਸਾਡੀ ਕੁੜੀ ਹੀ ਮਾਰਤੀ ਤੁਸੀਂ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ ਸਾਨੂੰ ਇਨਸਾਫ ਚਾਹੀਦਾ ਹੈ ਉਹਨਾਂ ਨੂੰ ਤਿੰਨਾਂ ਨੂੰ ਫੜੋ ਮੁੰਡਾ ਵੀ ਤੇ ਉਹਦੇ ਮਾਪਿਓ ਵੀ ਉੱਤੇ ਉਹਨਾਂ ਤੇ 302 ਦਾ ਪਰਚਾ ਹੋਣਾ ਚਾਹੀਦਾ ਉਹਨਾਂ ਦੇ ਧੀ ਜਵਾਈ ਵੀ ਨੇ ਕੱਲ ਨੂੰ ਉਹ ਆਦਮੀ ਜੋ ਬੈਠਾ ਹੈ 70 75 ਸਾਲ ਦਾ ਬੰਦਾ ਉਹਨੂੰ ਪੁੱਛ ਕੇ ਦੇਖੋ ਤੇਰੀ ਧੀ ਹੈਗੀ ਤੂੰ ਉਹਦੇ ਨਾਲ ਵੀ ਇਹੀ ਕੁਝ ਕਰੇਗਾ ਇਹੀ ਕੁਝ ਕਰੋਗੇ ਤੁਸੀਂ ਇਹੀ ਸਿੱਖਿਆ ਦੇ ਰਹੇ ਆਸੀਂ ਸਮਾਜ ਨੂੰ ਕੱਲ ਨੂੰ ਅਸੀਂ ਧੀਆ ਐਸੀ ਕਰਕੇ ਜੰਮਦੇ ਆ ਜਾਂ ਅੱਗੇ ਦੂਸਰੇ ਦੇ ਘਰ ਭੇਜਦੇ ਆ ਵੀ ਸਾਡੀਆਂ ਧੀਆ ਮਾਰ ਦੋ ਜਾਂ ਉਹਨਾਂ ਨੂੰ ਫਿਜ਼ੀਕਲੀ ਹਰਾਸ ਕਰੋ ਕੁਝ ਵੀ ਕਰੋ ਉਹਨਾਂ ਨਾਲ ਧੀਆ ਸਾਡੀਆਂ ਆਪਣੇ ਘਰ ਚ ਵੀ ਨਹੀਂ ਸੇਫ ਤਾਂ ਕਿੱਥੇ ਸੇਫ ਨੇ ਫਿਰ ਬਾਹਰ ਕਿੱਥੇ ਕੱਢੀ ਉਹਨਾਂ ਨੂੰ ਬੰਦੋ ਜੀ ਅਸੀਂ ਸਾਰੇ ਘਰਾਂ 'ਚ ਫਿਰ ਅਸੀਂ ਘਰਾਂ 'ਚ ਵੀ ਸੇਫ ਨਹੀਂ ਇਹ ਰੋਡ ਉਧਰ ਦਾ ਪੰਜਾਬ ਰੋਗਾ ਜਿੰਨਾ ਚੱਕ ਇਨਸਾਫ ਬਿਲਕੁਲ ਸਾਨੂੰ ਜਦ ਤੱਕ ਇਨਸਾਫ ਨਹੀਂ ਮਿਲਦਾ ਅਸੀਂ ਇਹ ਰੋਡ ਜਾਮ ਹੀ ਰੱਖਾਂਗੇ